ਇਹ ਇਤਿਹਾਸ ਜੋ ਅੱਜ ਦੱਸਣ ਜਾ ਰਿਹਾ ਨਾ ਮੈਂ, ਇਹ ਲੁਕਿਆ ਇਤਿਹਾਸ ਹੈ, ਸਾਨੂੰ ਕਿਸੇ ਨੂੰ ਇਸ ਦਾ ਪਤਾ ਨਹੀਂ ਹੈ। ਇਹ ਇਤਿਹਾਸ ਭਾਈ ਸੱਚਨ ਸੱਚ ਦਾ ਹੈ, ਜਿਹੜਾ ਕਿ ਤੀਸਰੀ ਪਾਤਸ਼ਾਹੀ ਸ੍ਰੀ ਗੁਰੂ ਅਮਰਦਾਸ ਜੀ ਦੇ ਚਰਨ ਸੇਵਕ ਸਨ। ਸੱਚਨ ਸੱਚ ਜੀ ਨੇ ਗੁਰੂ ਸਾਹਿਬ ਦੀ ਗੋਇੰਦਵਾਲ ਰਹਿ ਕੇ ਬਹੁਤ ਸੇਵਾ ਕੀਤੀ। ਸ੍ਰੀ ਗੁਰੂ ਅਮਰਦਾਸ ਜੀ ਨੇ ਉਸ ਦੀ ਬਾਰਾਂ ਸਾਲ ਦੀ ਸੇਵਾ ਤੋਂ ਖੁਸ਼ ਹੋ ਕੇ ਆਪਣੇ ਚਰਨਾਂ ਦਾ ਜੋੜਾ ਉਸ ਨੂੰ ਬਖਸ਼ਿਸ਼ ਵਜੋਂ ਦਿੱਤਾ ਤੇ ਵਰ ਦਿੱਤਾ, ਕਿਹਾ ਇਸ ਜੋੜੇ ਨੂੰ ਮੱਥੇ ਤੇ ਲਗਾਉਣ ਨਾਲ ਸਰੀਰਕ ਤੇ ਮਾਨਸਿਕ ਦੁੱਖ ਦੂਰ ਹੋਣ। ਗੁਰੂ ਸਾਹਿਬ ਦਾ ਇਹ ਜੋੜਾ ਇਸ ਸਥਾਨ ਤੇ ਰੱਖਿਆ ਗਿਆ ਹੈ, ਗੁਰਦੁਆਰਾ ਪਾਹਿਨ ਸਾਹਿਬ। ਇਹ ਅੱਜ ਬਹੁਤ ਸਾਰੀਆਂ ਸੰਗਤਾਂ ਆਉਂਦੀਆਂ, ਇਸ ਜੋੜੇ ਨੂੰ ਮੱਥੇ ਨਾਲ ਲਗਾਉਂਦੀਆਂ ਤੇ ਉਹਨਾਂ ਦੇ ਦੁੱਖ ਠੀਕ ਹੁੰਦੇ। ਇਹ ਪਿੰਡ ਵੀ ਮੱਲ ਸੱਚਨ ਸੱਚ ਦੀ ਵੰਸ਼ ਵਿੱਚੋਂ ਹੀ ਹੈ। ਆਓ ਬਾਬਾ ਜੀ ਕੋਲੋਂ ਸੁਣਦੇ ਹਾਂ ਪੂਰਾ ਇਤਿਹਾਸ।
ਸਵਾਗਤ ਹੈ ਜੀ ਨਵੀਂ ਵੀਡੀਓ 'ਚ। ਇਹ ਹੈਗਾ ਪਿੰਡ ਦੁਲਚੀਕੇ, ਫਿਰੋਜ਼ਪੁਰ ਸ਼ਹਿਰ ਦਾ ਪਿੰਡ ਹੈਗਾ। ਫਿਰੋਜ਼ਪੁਰ ਤੋਂ ਦੋ ਢਾਈ ਕਿਲੋਮੀਟਰ ਦੀ ਦੂਰੀ ਤੇ ਆ। ਬਾਂਸੀ ਗੇਟ ਤੋਂ ਰਸਤਾ ਆਉਂਦਾ ਹੈਗਾ। ਇੱਥੇ ਗੁਰੂ ਗੁਰੂ ਅਮਰਦਾਸ ਜੀ ਦਾ ਇੱਕ ਨਾ ਸੇਵਕ ਸੀਗਾ, ਇੱਕ ਉਹਨਾਂ ਦਾ ਭਗਤ ਸੀਗਾ, ਉਹਨਾਂ ਦੇ ਨਾਂ ਤੇ ਇਹ ਗੁਰਦੁਆਰਾ ਸਾਹਿਬ ਆ, ਗੁਰਦੁਆਰਾ ਪਾਹਿਨ ਸਾਹਿਬ ਸੱਚੀ ਮੰਜੀ, ਪਿੰਡ ਦੁਲਚੀਕੇ। ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਸ੍ਰੀ ਗੁਰੂ ਅਮਰਦਾਸ ਜੀ ਦੇ ਨਾਲ ਸੰਬੰਧਿਤ ਆ ਤੇ ਆਪਾਂ ਇਤਿਹਾਸ ਜਿਹੜਾ ਉਹ ਬਾਬਾ ਜੀ ਹੁਣੀ ਬੈਠੇ ਅੰਦਰ, ਉਹਨਾਂ ਤੋਂ ਸਾਰਾ ਪੁੱਛਾਂਗੇ ਤੇ ਤੁਹਾਨੂੰ ਦੱਸਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਗੁਰੂ ਸਾਹਿਬ ਗੁਰੂ ਗੁਰਦੁਆਰਾ ਪਾਹਿਨ ਸਾਹਿਬ ਆਪਾਂ ਬੈਠੇ ਆ। ਇੱਥੇ ਗੁਰੂ ਅਮਰਦਾਸ ਜੀ ਦਾ ਜੋੜਾ ਸਾਹਿਬ ਪਿਆ ਹੈਗਾ ਤੇ ਉਹਨਾਂ ਦਾ ਇਤਿਹਾਸ ਇਹ ਦੱਸਣਗੇ ਬਾਬਾ ਜੀ ਹੁਣੀ।
ਵਾਹਿਗੁਰੂ, ਇਸ ਟਾਈਮ ਸਾਡੇ ਵੱਡੇ ਨੂੰ ਨਾ ਅਜੀਰ ਹੋਈ ਸੀ ਗਲੇ ਤੇ, ਗਿਲਟੀਆਂ ਜਿਹੜੀਆਂ ਹੋ ਜਾਂਦੀਆਂ ਨੇ।
ਜੀ ਜੀ।
ਉਹ ਉਦੋਂ ਪੁਰਾਣੇ, ਉਦੋਂ ਅਸੀਂ ਨਹੀਂ ਕਹਿੰਦੇ ਸੀ ਉਹਨੂੰ ਗਿਲਟੀਆਂ ਨੂੰ, ਛਾਤੀ ਤੇ ਹੋ ਜਾਂਦੀਆਂ ਸੀ, ਜੋੜਾਂ ਤੇ ਹੁੰਦੀਆਂ ਨੇ ਉਹ ਗੰਢਾਂ।
ਠੀਕ ਹੈ ਜੀ।
ਤੇ ਉਹ ਆਰਾਮ ਨਹੀਂ ਸੀ ਆਉਂਦਾ, ਹਕੀਮਾਂ ਵੈਦਾਂ ਤੋਂ ਦਵਾਈ ਵੀ ਲੈਂਦੇ ਰਹੇ।
ਕੀ ਨਾਮ ਕੀ ਸੀ ਉਹਨਾਂ ਦਾ?
ਬਾਬਾ ਸੱਚਨਾ ਸੱਚ, ਚੈਨਾ ਮੱਲ ਸੱਚਨਾ ਸੱਚ।
ਸੱਚਨਾ ਸੱਚ।
ਹਾਂ, ਉਹ ਜਦੋਂ ਮਤਲਬ ਨਾ ਠੀਕ ਹੋਏ ਤੇ ਦਵਾਈਆਂ ਦਵਾਈਆਂ ਲੈਂਦੇ ਰਹੇ, ਦੇਸੀ ਹੁੰਦੀਆਂ ਹਨ ਦਵਾਈਆਂ ਉਦੋਂ ਹਕੀਮਾਂ ਵੈਦਾਂ ਤੋਂ, ਨਾ ਫਰਕ ਪਿਆ ਤੇ ਕੋਈ ਗੁਰੂ ਘਰ ਦਾ ਪਿਆਰਾ ਮਿਲਿਆ ਉਹਦਾ, ਜਾ ਉੱਥੇ ਗੁਰੂ ਅਮਰਦਾਸ ਦੇ ਲੰਗਰ 'ਚ ਜਾ ਕੇ ਸੇਵਾ ਕਰ।
ਠੀਕ ਹੈ ਜੀ।
ਉੱਥੋਂ ਠੀਕ ਹੋ ਜਾਏਗਾ।
ਠੀਕ ਹੈ।
ਉਹ ਉਹਨਾਂ ਸਾਫਾ ਰੱਖਿਆ ਮੋਢੇ ਅੱਗੇ, ਸ਼ਾਦੀਸ਼ੁਦਾ ਸਨ, ਬਾਲ ਬੱਚੇ ਸੀ।
ਹੂੰ ਹੂੰ।
ਤੇ ਉਹਨਾਂ ਨੂੰ ਛੱਡ ਕੇ ਤੇ ਇੱਥੇ ਆ ਕੇ ਸੇਵਾ ਜੁਟ ਗਏ।
ਠੀਕ ਹੈ ਜੀ।
ਸੇਵਾ ਕਰਦਿਆਂ ਕਰਦਿਆਂ ਦੱਸਿਆ ਨਹੀਂ ਗੁਰੂ ਸਾਹਿਬ ਨੂੰ ਵੀ ਮੈਨੂੰ ਆਹ ਰੋਗ ਹੈ।
ਹੂੰ।
ਉਸ ਤਰ੍ਹਾਂ ਸੇਵਾ ਕਰਨ ਲੱਗ ਪਿਆ ਆ ਕੇ।
ਹੂੰ।
ਸੇਵਾ ਕਰਦਾ ਕਰਦਿਆਂ ਉਹ ਠੀਕ ਹੋ ਗਿਆ।
ਠੀਕ ਹੈ ਜੀ।
ਸੇਵਾ 'ਚ ਜੁਟੇ ਰਹੇ, ਫਿਰ ਪਿਛਾਂ ਜਾਣ ਦਾ ਨਹੀਂ ਧਿਆਨ ਕੀਤਾ।
ਤੇ ਗੁਰੂ ਸਾਹਿਬ ਇੱਥੇ ਰਹਿੰਦੇ ਸੀਗੇ?
ਗੁਰੂ ਸਾਹਿਬ ਪਹਿਲਾਂ ਗੁ- ਅਹ ਖਡੂਰ ਸਾਹਿਬ ਸੀ, ਉਸ ਤੋਂ ਬਾਅਦ ਫਿਰ ਇੱਥੇ ਗੋਇੰਦਵਾਲ ਸਾਹਿਬ ਸ਼ਹਿਰ ਵਸਾਇਆ ਗੁਰੂ ਸਾਹਿਬ ਨੇ। ਉਹ ਫਿਰ ਤੁਹਾਨੂੰ ਦੱਸ ਦੇਣਾ ਅੱਗੇ ਜਾ ਕੇ।
ਠੀਕ ਹੈ ਜੀ।
ਤੇ ਉਹ ਜਦੋਂ ਮਤਲਬ ਇਸ ਤਰ੍ਹਾਂ ਚੱਲਦਾ ਰਿਹਾ ਕੰਮ, ਸੇਵਾ ਕਰਦੇ ਰਹੇ।
ਹੂੰ ਹੂੰ।
ਇਹਨਾਂ ਦਾ ਸੇਵਾ ਕੰਮ ਸੀ ਵੀ ਪਹਿਲਾਂ ਸ- ਬ- ਲੰਗਰ ਦੇ ਜੂਠੇ ਬਰਤਨ ਮਾਂਜ ਰਹੇ ਨੇ।
ਠੀਕ ਹੈ ਜੀ।
ਉਸ ਤੋਂ ਬਾਅਦ ਬਾਲਣ ਲਿਆਉਣਾ ਹੈ ਜੰਗਲ ਚੋਂ ਲੰਗਰ ਬਣਾ- ਬਣਾਉਣ ਵਾਸਤੇ।
ਹੂੰ। ਠੀਕ ਹੈ ਜੀ।
ਜਦੋਂ ਲੈ ਕੇ ਆ ਗਏ, ਫਿਰ ਆ ਕੇ ਸ਼ਾਮ ਦੇ ਬਰਤਨ ਫਿਰ ਸਾਫ਼ ਕਰਨੇ ਨੇ।
ਹੂੰ।
ਨਿਤਾ ਪ੍ਰਤੀ ਇਹੋ ਸੇਵਾ ਸੀ ਇਹਨਾਂ ਦੀ।
ਠੀਕ ਹੈ ਜੀ।
ਤੇ ਬਸ ਉਹ ਸੇਵਾ 'ਚ ਹੀ ਲੱਗੇ ਰਹਿਣਾ, ਕਿਸੇ ਨਾਲ ਗੱਲਬਾਤ ਨਹੀਂ ਕਰਨੀ, ਬੋਲਣਾ ਨਹੀਂ, ਆਪਣਾ ਮਨ- ਮੂੰਹ ਧਿਆਨ ਸੇਵਾ 'ਚ ਹੀ ਲੱਗੇ ਰਹਿਣਾ। ਜਦੋਂ ਫਿਰ ਗੋਇੰਦਵਾਲ ਸਾਹਿਬ ਸ਼ਹਿਰ ਵਸਾਣਾ ਸੀ ਨਾ, ਤੇ ਗੁਰੂ ਸਾਹਿਬ ਨੇ ਆਖਿਆ ਵੀ ਸਾਨੂੰ ਲੱਕੜ ਦੀ ਜ਼ਰੂਰਤ ਹੈ ਛੱਤ ਉੱਤੇ, ਕਮਰਿਆਂ ਦੀ ਛੱਤ ਪਾਉਣ ਵਾਸਤੇ।
ਹੂੰ ਹੂੰ ਹੂੰ। ਹੂੰ ਹੂੰ।
ਹੈ ਤਾਂ ਜੇ ਬਰੀਕੀ ਜਾਈਏ ਫਿਰ ਜ਼ਿਆਦਾ ਲੰਮੀ ਹੈ ਕਥਾ।
ਹੂੰ।
ਤੇ ਵੀ ਸ਼ਹਿਰ ਵਸਾਣਾ ਤੇ ਉਹਦੇ ਵਾਸਤੇ ਲੱਕੜ ਚਾਹੀਦੀ ਹੈ ਛੱਤ ਵਾਸਤੇ। ਉਹ ਸਿੰਘਾਂ ਨੇ ਆਖਿਆ ਵੀ ਇਸ ਤਰ੍ਹਾਂ ਰਾਜੇ ਸਕੇਤ ਮੰਡੀ ਦਾ ਜੰਗਲ ਏ ਤੇ ਆਪਾਂ ਕੁਛ ਸਿੰਘ ਘੱਲਦੇ ਹਾਂ ਤੇ ਉੱਥੋਂ ਲੱਕੜ ਵਢਾ ਕੇ ਲੈ ਉਹਨੇ ਕਟਾ ਕੇ।
ਜੀ। ਹੂੰ ਹੂੰ।
ਤੇ ਗੁਰੂ ਸਾਹਿਬ ਨੇ ਆਖਿਆ ਚਲੋ ਠੀਕ ਹੈ। ਗੁਰੂ ਸਾਹਿਬ ਨੇ ਇਹਨਾਂ ਸਿੰਘਾਂ ਨੂੰ ਤਿਆਰ ਕੀਤਾ, ਉਹਦੇ ਚ ਇਹਨਾਂ ਦਾ ਭਤੀਜਾ ਵੀ ਸੀ ਸੌਣ ਮੱਲ।
ਹੂੰ ਹੂੰ।
ਤੇ ਉਹ ਜਦੋਂ ਉਹਦੀ ਮਾਤਾ ਨੂੰ ਪਤਾ ਲੱਗਾ, ਉਹ ਆਖਣ ਲੱਗੀ ਉਹਦੇ ਰਾਹ 'ਚ ਤੇ ਸ਼ੇਰ ਜੰਗਲ ਬੜੇ, ਜਾਨਵਰ ਬੜੇ ਜੰਗਲ ਦੇ, ਤੇ ਇਹਨਾਂ ਦੇ ਗਲ ਪੈ ਜਾਣਗੇ।
ਹਾਂਜੀ।
ਉਹਨਾਂ ਆਖਿਆ ਕੁਛ ਨਹੀਂ ਹੁੰਦਾ ਇਹਨਾਂ ਨੂੰ, ਗੁਰੂ ਭਰੋਸਾ ਰੱਖੋ ਤੁਸੀਂ, ਮਹਾਰਾਜ ਕਿਰਪਾ ਕਰੇ।
ਹੂੰ।
ਉਹਨਾਂ ਫਿਰ ਰੁਮਾਲ ਦਿੱਤਾ ਗੁਰੂ ਸਾਹਿਬ ਨੇ ਆਪਣਾ ਵੀ ਜੇ ਕੋਈ ਤੁਹਾਨੂੰ ਔਕੜ ਆਵੇ ਤੇ ਸੁੱਚਾ ਜਲ ਲੈ ਕੇ ਇਹਦੀ ਕੰਨੀ ਭਿਉਂ ਕੇ ਤੇ ਜਲ ਦਾ ਛੱਟਾ ਮਾਰ ਦੇ।
ਹੂੰ। ਠੀਕ ਹੈ ਜੀ।
ਜਦੋਂ ਫਿਰ ਇਹਨਾਂ ਨੂੰ ਤੋਰਤਾ ਉਧਰ ਗਏ, ਉੱਥੇ ਇਕਾਦਸ਼ੀ ਦਾ ਵਰਤ ਸੀ।
ਹੂੰ।
ਉਦੋਂ ਹਿੰਦੂ ਰਾਜ ਜਿਹੜੇ ਹੁੰਦੇ ਨਾ, ਵਰਤ ਰੱਖਦੇ, ਜੇ ਕੋਈ ਅੱਗ ਬਾਲੇ ਨਾ ਉਸ ਦਿਨ ਤੇ ਬੜਾ ਮਾੜਾ ਸਮਝਦੇ, ਅੱਗ ਨਹੀਂ ਬਾਲਣ ਦਿੰਦੇ।
ਹੂੰ। ਕਿਸੇ ਨੂੰ ਨਹੀਂ।
ਕਿਸੇ ਨੂੰ ਨਹੀਂ ਬਾਲਣ ਦਿੰਦੇ। ਉਹ ਇਹ ਹਿੰਦੂਆਂ ਦਾ ਇਹ ਹੁੰਦਾ ਸੀ, ਜਿੱਦਣ ਇਕਾਦਸ਼ੀ ਦਾ ਵਰਤ ਉਦਣ ਅੱਗ ਨਹੀਂ ਬਾਲਣੀ ਚੁੱਲ੍ਹੇ 'ਚ ਸਾਰਾ ਦਿਨ।
ਹੂੰ। ਜੀ। ਠੀਕ ਹੈ।
ਉਹ ਇਹਨਾਂ ਜਾ ਕੇ ਉੱਥੇ ਬਾਹਰ ਜਿਵੇਂ ਅੱਗ ਬਾਲ ਲਈ ਜਾਂ ਲੰਗਰ ਤਿਆਰ ਕਰਨ ਲੱਗੇ ਜਾਂ ਉਸ ਤਰ੍ਹਾਂ ਅੱਗ ਬਾਲ ਲਈ, ਬੰਦ ਕਰਤਾ।
ਹੂੰ।
ਜਦੋਂ ਕੈਦ ਕਰਤਾ ਫਿਰ ਉਹ ਫਿਰ ਉਹ ਪਤਾ ਲੱਗਾ ਵੀ ਰਾਜੇ ਦਾ ਇੱਕੋ ਇੱਕ ਲੜਕਾ ਕਾਲਵਸ ਹੋ ਗਿਆ।
ਜੀ।
ਤੇ ਉਹ ਕਿਸੇ ਦਸ ਉਹ ਜਦੋਂ ਪਤਾ ਲੱਗਾ ਵੀ ਰੌਲਾ ਬੜਾ ਪੈਣ ਲੱਗ ਪਿਆ ਤੇ ਕਮਰੇ 'ਚ ਸਨ, ਇਹਨਾਂ ਕਿਹਾ ਵੀ ਕੀ ਗੱਲ ਹੈ, ਰੌਲਾ ਕਾਹਤੋਂ ਪਿਆ?
ਹੂੰ ਹੂੰ।
ਲੜਕੀ ਰਾਜੇ ਦਾ ਇੱਕੋ ਇੱਕ ਲੜਕਾ ਸੀ, ਉਹ ਕਾਲਵਸ ਹੋ ਗਿਆ, ਮੌਤ ਹੋ ਗਈ।
ਅੱਛਾ ਜੀ।
ਉਹਨਾਂ ਕਿਹਾ ਭਾਈ ਉਹਨਾਂ ਨੂੰ ਰੋਣ ਨਾ, ਰੋਣ ਨਾ, ਚੁੱਪ ਕਰ ਜਾਣ ਤੇ ਗੁਰੂ ਭਲੀ ਕਰੇਗਾ।
ਅੱਛਾ।
ਉਹਨੇ ਜਾ ਕੇ ਦੱਸਿਆ, ਜਿਹੜੀ ਜਿਹਨੇ ਸੁਣਿਆ ਦੱਸਿਆ ਉਹਨਾਂ, ਉਹਨੇ ਜਾ ਕੇ ਰਾਜੇ ਨੂੰ ਦੱਸਿਆ ਤਾਂ ਉਹ ਕਹਿੰਦਾ ਵੀ ਠੀਕ ਹੈ, ਲਿਆਓ ਉਹਨਾਂ ਨੂੰ, ਲਿਆਓ ਕੱਢ ਕੇ।
ਹੂੰ। ਹੂੰ।
ਜਦੋਂ ਉਹਨਾਂ ਲੈ ਕੇ ਗਏ ਸਿੰਘਾਂ ਨੂੰ ਤੇ ਉਹਨਾਂ ਆਖਿਆ ਵੀ ਸੁੱਚਾ ਜਲ ਲਿਆਓ, ਜਿਹੜਾ ਰੁਮਾਲ ਗੁਰੂ ਸਾਹਿਬ ਨੇ ਦਿੱਤਾ ਸੀ ਉਹ ਉਹਦੀ ਕੰਨੀ ਭਿਉਂ ਕੇ ਜਲ 'ਚ, ਤੇ ਉਹਨਾਂ ਆਖਿਆ ਵੀ ਛੱਟਾ ਮਾਰ ਕੇ ਮੂੰਹ ਦਾ ਬੋਲ ਵਾਹਿਗੁਰੂ।
ਹੂੰ। ਹੂੰ।
ਉਹ ਰਾਜਾ ਲੜਕਾ ਵਾਰ ਆ ਕੇ ਉੱਠ ਪਿਆ, ਜੀਵਤ ਹੋ ਗਿਆ।
ਜੀਵਤ ਹੋ ਗਏ।
ਹਾਂ, ਜੀਵਤ ਹੋ ਗਿਆ। ਫਿਰ ਤੈਨੂੰ ਪਤਾ ਵੀ ਖੁਸ਼ੀਆਂ ਹੋ ਜਾਣੀਆਂ ਸਨ।
ਹਾਂਜੀ।
ਖੁਸ਼ੀਆਂ ਹੋ ਗਈਆਂ, ਫਿਰ ਉਹ ਉਹਨਾਂ ਨੂੰ ਇਹਨਾਂ ਦੀ ਸੇਵਾ ਪਾਣੀ ਕਰਨ ਲੱਗ ਪਿਆ ਰਾਜਾ।
ਕਿਤੇ ਮਤਲਬ ਕੈਦ ਕੀਤਾ, ਕਿਤੇ ਪਲੰਗ ਦੇ ਉੱਤੇ, ਮੰਜੇ ਦੇ ਉੱਤੇ ਮਤਲਬ ਸੇਵਾ ਪਾਣੀ ਕੀਤਾ।
ਹੂੰ।
ਇਹ ਫਿਰ ਉੱਥੇ ਕਾਫੀ ਦਿਨ ਰਹੇ।
ਠੀਕ ਹੈ ਜੀ।
ਜਦੋਂ ਰਹੇ ਮਗਰ ਫਿਰ ਯਾ- ਇਹ ਉਹਨਾਂ ਨੇ ਰਾਜੇ ਪੁੱਛਿਆ, ਆਏ ਕਾਹਦੇ ਵਾਸਤੇ ਹੋ? ਇਹਨਾਂ ਆਖਿਆ ਵੀ ਅਸੀਂ ਲੱਕੜ ਲੈਣ ਵਾਸਤੇ ਆਏ, ਸਾਨੂੰ ਸਾਡੇ ਗੁਰੂ ਸਾਹਿਬ ਨੇ ਭੇਜਿਆ ਵੀ ਉੱਥੋਂ ਜੰਗਲ ਚੋਂ ਲੱਕੜ ਲੈ ਕੇ ਆਓ, ਵੀ ਛੱਤ ਪਾਣੇ ਨੇ, ਗੋਇੰਦਵਾਲ ਸਾਹਿਬ ਸ਼ਹਿਰ ਵਸਾਉਣਾ।
ਹੂੰ। ਜੀ।
ਉਹਨੇ ਕਿਹਾ ਠੀਕ, ਤੁਸੀਂ ਇੱਥੇ ਬਹੋ।
ਹੂੰ।
ਉਹਨੇ ਆਪਣੇ ਬੰਦੇ ਘੱਲ ਕੇ ਲੱਕੜ ਕਟਾ ਕੇ ਰਾਜੇ ਨੇ ਗੱਠਾਂ ਬੰਨ੍ਹ ਬੰਨ੍ਹ ਕੇ ਤੇ ਬਿਆਸਾ ਦਰਿਆ 'ਚ ਰੋੜ ਦਿੱਤੀਆਂ। ਅੱਗੋਂ ਤੋਂ ਗੁਰੂ ਸਾਹਿਬ ਕਢਾਈ ਗਏ।
ਹੂੰ।
ਤੇ ਜਦੋਂ ਲੱਕੜ ਬਹੁਤ ਹੋ ਗਈ, ਫਿਰ ਉਹਨਾਂ ਸੇ ਘੱਲਿਆ ਵੀ ਲੱਕੜ ਵਾਧੂ ਹੋ ਗਈ ਹੁਣ ਤੇ ਬਸ ਫਤਿਹ ਕਰ ਦੇਣ।
ਹੂੰ।
ਉਹ ਫਿਰ ਜਦੋਂ ਇਸ ਤਰ੍ਹਾਂ ਹੋਇਆ ਤਾਂ ਫਿਰ ਜਿਹੜੇ ਬਾਕੀ ਸਿੰਘ ਸਨ ਉਹ ਤੇ ਆਖਣ ਲੱਗੇ ਵੀ ਚੱਲੀਏ ਹੁਣ।
ਜੀ। ਹੂੰ।
ਤੇ ਉਹ ਸੋਹਣਮਲ ਸੀ ਜਿਹੜਾ ਆਖੇ ਨਹੀਂ, ਇੱਥੇ ਮਤਲਬ ਅਜੇ ਰਹਿੰਦੇ ਆ ਕੋਈ ਸਮਾਂ।
ਰਹਿੰਦੇ, ਹਾਂਜੀ।
ਉਹ ਬਾਕੀ ਸਿੰਘ ਆ ਗਏ, ਇਹ ਫਿਰ ਉੱਥੇ ਰਹਿ ਗਿਆ। ਇਹਦਾ ਮਤਲਬ ਜਿਵੇਂ ਉਹ ਇੱਕ ਸਾਧੂ ਬਣ ਕੇ ਬਹਿ ਗਿਆ ਉੱਥੇ।
ਹਾਂਜੀ।
ਤੇ ਉਹ ਜਦੋਂ ਫਿਰ ਪਤਾ ਲੱਗਾ ਗੁਰੂ ਸਾਹਿਬ ਨੂੰ ਵੀ ਉਹ ਨਹੀਂ ਆਇਆ, ਇਹ ਸਿੰਘ ਆ ਗਏ ਬਾਕੀ, ਫਿਰ ਉਹਨਾਂ ਰੁਮਾਲ ਦੀ ਸ਼ਕਤੀ ਖਿੱਚ ਲਈ।
ਹੂੰ। ਹੂੰ।
ਉਹ ਖਿੱਚ ਲਈ। ਫਿਰ- ਫਿਰ ਉਹ ਰਾਜੇ ਪੁੱਛਿਆ ਵੀ ਜਿਹੜੇ ਗੁਰੂ 'ਚ ਇੰਨੀ ਸ਼ਕਤੀ ਹੈ, ਸਾਨੂੰ ਉਹਦੇ ਦਰਸ਼ਨ ਕਰਾਓ।
ਹੂੰ।
ਗੁਰੂ ਸਿੰਘ ਨੂੰ ਆਖਿਆ।
ਠੀਕ ਹੈ ਜੀ।
ਉਹਨਾਂ ਆਖਿਆ ਚਲੋ ਠੀਕ ਹੈ, ਆ ਜਾਓ ਤਾਂ ਪਹਿਲਾਂ ਉੱਥੇ ਪੁੱਛ ਲਾਂਗੇ।
ਹੂੰ।
ਉਹ ਜਦੋਂ ਆਏ ਦਰਸ਼ਨਾਂ ਵਾਸਤੇ ਤੇ ਉਹਨਾਂ ਆਖਿਆ ਤੁਸੀਂ ਇੱਥੇ ਰੁਕੋ, ਗੁਰੂ ਸਾਹਿਬ ਨੂੰ ਪੁੱਛਿਆ ਵੀ ਕਿਸ ਤਰ੍ਹਾਂ।
ਹੂੰ। ਹੂੰ।
ਗੁਰੂ ਸਾਹਿਬ ਆਖਿਆ ਭਾਈ ਕੋਈ ਪਰਦਾ ਨਹੀਂ ਕਰਕੇ ਆਉਣਾ ਸੰਗਤ 'ਚ, ਕੋਈ ਲਾ ਮਤਲਬ ਉਹੋ ਜਿਹਾ ਲਿਬਾਸ ਨਹੀਂ ਪਾ ਕੇ ਆਉਣਾ, ਸਾਦੇ ਲਿਬਾਸ 'ਚ।
ਹੂੰ। ਸਾਦੇ ਆਓ।
ਹਾਂ, ਸਾਦੇ ਆਉਣਾ ਹੈ ਤੇ ਸੰਗਤ ਦੇ ਦਰਸ਼ਨ ਕਰਨੇ ਨੇ, ਕੋਈ ਮਤਲਬ ਉਸ ਤਰ੍ਹਾਂ ਨਹੀਂ ਚੜੀਤੇ ਕੱਪੜੇ ਪਾ ਕੇ ਨਹੀਂ ਆਉਣਾ।
ਹੂੰ।
ਉਹ ਜਿਹਲੇ ਆਏ, ਮਤਲਬ ਰਾਜਾ ਆਇਆ ਤੇ ਉਹਨਾਂ ਆਖਿਆ ਵੀ ਪਹਿਲਾਂ ਲੰਗਰ ਛਕ ਕੇ ਆਓ। ਪਹਿਲਾਂ ਲੰਗਰ ਚੋਂ ਪੰਗਤ 'ਚ ਬਹਿ ਕੇ ਲੰਗਰ ਛਕਿਆ।
ਹੂੰ।
ਲੰਗਰ ਛਕ ਕੇ ਫਿਰ ਜਦੋਂ ਗਏ ਦਰਸ਼ਨਾਂ ਤੋਂ, ਜਿਹੜੀ ਨਵੀਂ ਵਿਆਹੀ ਰਾਣੀ ਸੀ ਨਾ, ਦੂਜਿਆਂ ਸਾਰਿਆਂ ਦਰਸ਼ਨ ਕੀਤੇ ਖੁੱਲੇ ਮੂੰਹ, ਜਿਹੜੀ ਕੋਈ ਨਵੀਂ ਵਿਆਹੀ ਰਾਣੀ ਸੀ ਉਹਨੇ ਪਰਦਾ ਲੈ ਲਿਆ।
ਠੀਕ ਹੈ।
ਗੁਰੂ ਸਾਹਿਬ ਸਾਹਿਬ ਸੁਭਾਅ ਬੋਲੇ, ਭਾਈ ਝੱਲੀਏ, ਤੇਰੇ ਕਰਮਾਂ 'ਚ ਨਹੀਂ ਹੈ ਸੰਗਤ ਦੇ ਖੁੱਲੇ ਦਰਸ਼ਨ, ਤੂੰ ਸੰਗਤ ਓਹਲਾ ਕਰ ਲਿਆ, ਪਰਦਾ ਕਰ ਲਿਆ।
ਜੀ।
ਉਹ ਝੱਲੀ ਹੋ ਗਈ, ਪਾਗਲ ਹੋ ਗਈ ਤੇ ਕੱਪੜੇ ਪਾੜ ਕੇ ਜੰਗਲ ਨੂੰ ਭੱਜ ਗਈ।
ਕਮਲੀ ਹੋ ਗਈ।
ਹਾਂ, ਕਮਲੀ ਹੋ ਗਈ।
ਹੂੰ।
ਇੱਕ ਦੋ ਦਿਨ ਲੱਭਦਾ ਰਿਹਾ ਰਾਜਾ, ਕਿੰਨੇ ਕੁ ਦਿਨ ਉਹਨੇ ਰਹਿਣਾ ਸੀ ਫਿਰ ਇੱਥੇ।
ਹੂੰ ਹੂੰ।
ਲੱਭਿਆ ਨਾ ਲੱਭੀ, ਫਿਰ ਆਖਣ ਲੱਗੇ ਵੀ ਗੁਰੂ ਸਾਹਿਬ ਅਸੀਂ ਹੁਣ ਜਾਂਦੇ ਹਾਂ, ਤੂੰ ਨਹੀਂ ਲੱਭੀ। ਉਹਨੇ ਕਿਹਾ ਕੋਈ ਗੱਲ ਨਹੀਂ, ਤੁਸੀਂ ਜਾਓ ਫਿਰ। ਉਹ ਸਾਡਾ ਵੱਡਾ ਉੱਥੇ ਬ- ਬਾਲਣ ਲੈਣ ਜਾਂਦਾ ਸੀ, ਪਤਾ ਨਹੀਂ ਰੱਬ ਜਾਣੇ ਮਹੀਨਾ ਲੰਘਿਆ ਜਾਂ ਵੀਹ ਦਿਨ ਲੱਗੇ, ਕਿੰਨਾ ਸਮਾਂ ਲੱਗਿਆ, ਵੀ ਉਹ ਜੰਗਲ 'ਚ ਲੱਗੀ ਫਿਰੀ, ਭਟਕਦੀ ਫਿਰੀ।
ਹੂੰ।
ਇਹ ਬਾਲਣ ਲੈਣ ਜਾਂਦੇ ਇੱਕ ਦਿਨ ਕਿਤੇ ਮੇਲ ਹੋ ਗਿਆ।
ਹੂੰ।
ਇਹਨਾਂ ਬਾਲਣ ਇਕੱਠਾ ਕੀਤਾ ਤੇ ਉਹ ਪਾਗਲ ਸੀ ਵਿਚਾਰੀ, ਉਹ ਆ ਕੇ ਖਿਲਾਰ ਦੇ ਕਰੇ।
ਜੀ।
ਇੱਕ ਦਿਨ ਤੋਂ ਉਵੇਂ ਹੋਇਆ, ਫਿਰ ਜਿੰਨਾ ਕੁ ਹੋਇਆ ਇਕੱਠਾ ਕੁੜਾ ਕਰਕੇ ਲੈ ਆਏ। ਦੂਜੇ ਦਿਨ ਫਿਰ ਗਏ, ਫਿਰ ਗਲ ਪੈ ਗਈ।
ਹੂੰ।
ਨੁੰਦਰਾਂ ਅੰਦਰਾਂ ਮਾਰੀਆਂ, ਕੱਪੜੇ ਪਾੜ ਤੇ।
ਹੂੰ।
ਇਹਨਾਂ ਇੱਥੇ ਲੱਕੜ ਆ ਗਈ, ਲੱਕੜ ਦਾ ਡਰਾਵਾ ਦੇ ਕੇ ਮਾਰ ਕੇ ਤੇ ਉੱਪਰਾਂ ਭੱਜ ਗਈ ਤੇ ਛਡਾ ਕੇ ਜਿੰਨਾ ਕੁ ਬਾਲਣ ਹੋਇਆ ਉਹ ਲੈ ਕੇ ਆ ਗਏ।
ਜੀ।
ਜਦੋਂ ਕੱ- ਆ ਗਏ ਤੇ ਆਉਂਦਿਆਂ ਮਤਲਬ ਬਾਲਣ ਥੋੜਾ ਸੀ ਤੇ ਸੇਵਾਦਾਰਾਂ ਵੇਖਿਆ ਵੀ ਸਾਰੇ, ਉਹਨਾਂ ਜਾ ਕੇ ਗੁਰੂ ਸਾਹਿਬ ਨੂੰ ਦੱਸਿਆ ਵੀ ਉਹ ਤੇ ਨੁੰਦਰਾਂ ਨੰਦਰਾਂ ਵੱਜੀਆਂ, ਕੱਪੜੇ ਉਹਦੇ ਪਾਟੇ ਪਏ ਨੇ, ਤੇ ਕੋਈ ਪਤਾ ਨਹੀਂ ਕੀ ਚੜੇਲ ਉਹਦੇ ਗਲ ਪੈ ਗਈ ਉੱਥੇ।
ਪਾਗਲਪਨ ਹੋ।
ਤੇ ਉਹ ਉਹਨਾਂ ਪੁੱਛਿਆ ਸਿੰਘ ਨੂੰ, ਆਂਦਾ ਵੀ ਗੁਰੂ ਸਾਹਿਬ ਮੈਂ ਉਧਰ ਨਹੀਂ ਹੁਣ ਬਾਲਣ ਲੈਣ ਜਾਣਾ, ਮੈਂ ਦੂਜੇ ਪਾਸੇ ਜਾਵਾਂਗਾ।
ਹੂੰ।
ਮਹਾਰਾਜ ਆਖਿਆ ਨਹੀਂ, ਜਿੱਧਰ ਗਿਆ ਉਧਰ ਹੀ ਜਾਣਾ ਤੂੰ, ਤੇ ਜਿਹੜੀ ਉਹ ਚੜੇਲ ਨੇ ਜਦੋਂ ਆਵੇ, ਜਦੋਂ ਜਾਣ ਲੱਗਿਆ ਸਾਡੇ ਕੋਲ ਹੋ ਕੇ ਜਾਈਂ।
ਅੱਛਾ।
ਜਦੋਂ ਇੱਥੋਂ ਹੋ ਕੇ ਉਹ ਜਾਣ ਲੱਗਾ ਨਾ, ਮਹਾਰਾਜ ਮੈਂ ਹੁਣ ਚੱਲਿਆ ਬਾਲਣ ਲੈਣ, ਤੇ ਗੁਰੂ ਸਾਹਿਬ ਨੇ ਆਖਿਆ ਵੀ ਸਾਡੇ ਪੈਰ ਦਾ ਜੋੜਾ ਲੈ ਜਾ। ਇੱਕ ਪੈਰ ਦਾ ਜੋੜਾ ਦਿੱਤਾ।
ਤੇ ਇਹ ਜਦੋਂ ਆਵੇ ਅ, ਚੜੇਲ, ਉਹਦੇ ਮੱਥੇ ਨਾਲ ਲਾ ਦੇ।
ਅੱਛਾ। ਇੱਕ ਇੱਕ ਜੋੜਾ ਲਾ ਕੇ
ਹਾਂ, ਇੱਕ ਦਿੱਤਾ ਇੱਕ ਪੈਰ ਦਾ, ਵੀ ਜਦੋਂ ਆਵੇ ਚੜੇਲ ਤੇ ਉਹਦੇ ਮੱਥੇ ਨਾਲ ਲਾ ਦੇ। ਇਸ ਤਰ੍ਹਾਂ ਹੋਇਆ, ਜਦੋਂ ਲੈ ਕੇ ਗਏ ਤੇ ਉਹਨੂੰ ਸਤਿਕਾਰ ਨਾਲ ਚਾ- ਚਾਦਰ ਹੁੰਦੀ ਸੀ ਪੁਰਾਣੇ ਬੰਦਿਆਂ ਕੋਲ, ਜਿਹੜਾ ਮੇਰੇ ਕੋਲ ਸਾਫਾ ਨਾ, ਚਾਦਰ ਦੇ ਵਿੱਚ ਵਲੇਟ ਕੇ ਸਤਿਕਾਰ ਨਾਲ ਸਿਰ ਤੇ ਰੱਖ ਕੇ ਤੇ ਬੜਾ ਮਤ ਸਤਿਕਾਰ ਨਾਲ ਲੈ ਕੇ ਗਏ।
ਜੀ ਜੀ।
ਜਾ ਕੇ ਉੱਥੇ ਉੱਚੇ ਥਾਂ ਝਾੜੀ ਤੇ ਰੱਖਤਾ। ਜਦੋਂ ਬਾਲਣ ਇਕੱਠਾ ਕਰਨ ਲੱਗ ਪਏ, ਉਹ ਭੌਂਦੀ ਚੌਂਦੀ ਫੇਰ ਆਈ ਤੇ ਭਾ ਭਲਾ ਹੋਣਾ ਸੀ ਉਹਦਾ ਵੀ ਕਿਸੇ ਤਰ੍ਹਾਂ।
ਹੂੰ। ਭੱਜੀ ਆਈ।
ਤੇ ਜਦੋਂ ਆਈ ਤੇ ਉਹ ਜਿਵੇਂ ਦੱਸਿਆ ਗੁਰੂ ਸਾਹਿਬ ਨੇ, ਫਟਾਫਟ ਜੋੜਾ ਲਾ ਤਾ ਮੱਥੇ ਨਾਲ।
ਹੂੰ।
ਉਹਨੂੰ ਸੁੱਧ ਬੁੱਧ ਆ ਗਈ, ਬਹਿ ਗਈ। ਫਿਰ ਆਖਣ ਲੱਗੀ, ਮੈਨੂੰ ਕੱਪੜਾ ਦਿਓ ਸਰੀਰ ਢੱਕਣ ਵਾਸਤੇ। ਤੇ ਉਹ ਚਾਦਰ ਦਿੱਤੀ ਆ, ਪਰ ਉਹਨਾਂ ਸਰੀਰ ਆਪਣਾ ਢੱਕਿਆ। ਢੱਕ ਕੇ ਫਿਰ ਦੋਵਾਂ ਬਾਲਣ ਇਕੱਠਾ ਕੀਤਾ, ਜਿਵੇਂ ਆਹ ਫੋਟੋ ਤੇ ਵੇ। ਫਿਰ ਜਿੰਨਾ ਕੁ ਉਹ ਤੋਂ ਚੁੱਕਿਆ ਗਿਆ, ਰਾਣੀ ਤੋਂ ਉਹਨੇ ਚੁੱਕਿਆ, ਬਾਕੀ ਸਾਡੇ ਵਡੇਰੇ ਨੇ, ਬਾਬੇ ਸੱਚਨਾ ਸੱਚ ਨੇ ਚੁੱਕਿਆ।
ਹੂੰ ਜੀ।
ਤੇ ਆ ਗਏ। ਜਦੋਂ ਆਏ ਤਾਂ ਅੱਗੋਂ ਗੁਰੂ ਸਾਹਿਬ ਬੈਠੇ, ਉਹਨਾਂ ਸਹਿ ਸੁਭਾਅ ਬੋਲਾ ਛੱਡਤਾ ਵੀ ਜੋੜੀ ਬੜੀ ਸੱਚ ਦੀ ਫੱਬੀ ਏ।
ਹੂੰ ਅੱਛਾ ਜੀ।
ਵੀ ਜੋੜੀ ਬੜੀ ਬੜੀ ਸੱਚ ਦੀ ਫੱਬੀ ਏ।
ਹਾਂ।
ਤੇ ਆਖਿਆ, ਮਹਾਰਾਜ, ਮੈਂ ਤਾਂ ਅੱਗੇ ਬਾਲ ਬੱਚੇਦਾਰ ਏ ਤੇ ਲੜਨ ਦੀਆਂ ਕਲੇਸ਼ ਬਣ ਜਾਏਗਾ ਮੇਰੇ ਜੋਗਾ, ਤੇ ਤੁਸੀਂ ਮੈਨੂੰ ਆਹੋ, ਵੀ ਜੇ ਹਾਂ ਇੱਕ ਹੋਰ ਲੈ ਗਿਆ ਤਾਂ ਮੇਰਾ ਤਾਂ ਕਲੇਸ਼ ਬਣ ਜਾਣਾ।
ਹੂੰ। ਮੈਂ ਹਾਂ ਵੀ ਇੱਕ ਹੋਰ ਵਿਆਹ ਕਰਾ ਲਿਆ। ਹੂੰ।
ਉਹਨੇ ਆਖਿਆ, ਨਹੀਂ, ਦੂਜੇ ਪੈਰ ਦਾ ਵੀ ਜੋੜਾ ਲੈ ਜਾਓ, ਤੁਹਾਡੀ ਹੁਣ ਸੇਵਾ ਪੂਰੀ ਹੋ ਗਈ ਏ। ਕਿਸੇ ਤਰ੍ਹਾਂ ਦਾ ਵੀ ਕੋਈ ਆਦ ਵਿਆਦ, ਕਿਸੇ ਤਰ੍ਹਾਂ ਦਾ ਵੀ ਦੁਖੀ ਆਵੇ, ਸ਼ਰਧਾ ਨਾਲ ਦਰਸ਼ਨ ਕਰੇ, ਮੱਥੇ ਨਾਲ ਛੁਆਏਗਾ ਤਾਂ ਉਹਦਾ ਸਰੀਰਕ ਦੁੱਖ, ਆਦ ਵਿਆਹ ਜੋ ਵੀ ਜੋ ਵੀ ਸਭ ਦੂਰ ਹੋ ਜਾਣਗੇ।
ਹੂੰ। ਦੂਰ ਹੋ ਜਾਊਗਾ।
ਤੇ ਮਹਾਰਾਜ ਨੇ ਵਰ ਦੇ ਤੇ ਤੇ ਘਰ ਘੱਲਤਾ।
ਸੱਚਨ ਸੱਚ ਜਿਹੜੇ ਤੁਹਾਡੇ ਵੱਡੇ ਵਡੇਰੇ ਹਾਂ, ਉਹਨਾਂ ਨੂੰ।
ਹਾਂ, ਸਾਡਾ ਵੱਡਾ ਜਿਹੜਾ ਸੱਚਨਾ ਤੇ ਉਦੋਂ ਦਾ ਸਾਨੂੰ ਜੋੜਾ ਬਖਸ਼ਿਆ ਮਹਾਰਾਜ ਨੇ। ਇਹ ਜਿਹੜਾ ਇਹ ਮਤਲਬ ਸਾਡੇ ਕੋਲ ਜੋੜਾ, ਇਹ ਜਿਹੜਾ ਰਾਣੀ ਨੂੰ ਮਿਲਿਆ ਸੀ।
ਇਹ ਉਹ ਜੀ।
ਅਸੀਂ ਉਹ ਰਾਣੀ ਦੀ ਔਲਾਦ ਆ।
ਠੀਕ ਹੈ ਜੀ।
ਅਸੀਂ ਜਿਹੜੀ ਵੀ ਹੈਗਾ ਨਾ, ਅਸੀਂ ਸਾਰੇ ਰਾਣੀ ਜਿਹੜੇ ਪਹਿਲਾਂ ਸੀ ਉਹ ਮਦਰਾਂ ਵਾਲੀ ਸੀ, ਹਾਂ।
ਅੱਛਾ, ਇਹ ਸਾਰਾ ਪਿੰਡ।
ਇਹ ਪਿੰਡ ਵਿੱਚ ਹੋਰ ਹੀ ਪਾਸੇ ਬੈਠੇ ਆ, ਸੈਦੇ ਵਾਲੇ ਵੀ ਆ।
ਠੀਕ ਹੈ ਜੀ। ਹੋਰ ਵੀ ਪਾਸੇ। ਤੀਜੀ ਪਾਤਸ਼ਾਹੀ ਸੀ।
ਧਲੇੜੀ- ਧਲੇੜੀ, ਹਾਂ, ਤੀਜੇ ਪਾਤਸ਼ਾਹ ਗੁਰੂ ਅਮਰਦਾਸ।
ਹਾਂ। ਗੁਰੂ ਅਮਰਦਾਸ।
ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ।
ਤੇ ਉਹ ਦੂਜਾ ਜਿਹੜਾ ਸੀ ਉਹ ਮਦਰਾਂ ਵਾਲੇ ਮੱਲ ਸੀ। ਉਹ ਫਿਰ ਬੀਬੀ ਜਦੋਂ ਇਹ ਗਏ ਘਰ, ਉਹ ਨਾਰਾਜ਼ ਹੋ ਕੇ ਪੇਕਿਆਂ ਚਲੀ ਗਈ।
ਠੀਕ ਹੈ। ਠੀਕ ਹੈ।
ਇੱਕ ਜੋੜਾ ਮਤਲਬ ਉਹਨਾਂ ਕੋਲੇ ਤੇ ਇੱਕ ਸਾਡੇ ਕੋਲ। ਹੁਣ ਅਸੀਂ ਆਪੇ 'ਚ ਵਧੀਆ ਮਿਲਦੇ ਗਿਲਦੇ ਆ, ਮੇਲੇ ਥਾਈ ਉਸ ਨੂੰ ਦੋਵੇਂ ਜੋੜੇ ਇਕੱਠੇ ਵੀ ਕਰ ਲਈਦੇ ਨੇ। ਫਿਰ ਉੱਥੇ ਵੀ ਲੈ ਜਾਈਦਾ ਇਕੱਠੇ ਕਰ।
ਠੀਕ ਹੈ ਜੀ। ਦੂ- ਦੂਸਰਾ ਕਿੱਥੇ, ਕਿਹੜੇ?
ਦੂਸ- ਦੂਸਰਾ ਹੈਗਾ ਇਹ ਆਪਣੇ ਪਿੱਪਲ ਥੇਵੇ ਆਪਣੇ ਕੋਲੇ।
ਕਿਹੜੇ ਗੁਰਦੁਆਰਾ ਸਾਹਿਬ? ਇਹ ਕਿਹੜੇ ਜ਼ਿਲ੍ਹੇ ਚ ਪੈਂਦਾ?
ਇਹ ਖ- ਇਹ ਜ਼ਿਲ੍ਹਾ ਜੀਂਦ ਹੈ।
ਲੁਧਿਆਣੇ ਜ਼ਿਲ੍ਹੇ ਚ।
ਨਾ, ਜੀਂਦ।
ਜੀਂਦ।
ਜਿਹਦਾ ਜੀਂਦ ਖਨੌਰੀ ਪਾਤੜਾਂ ਦੇ ਕੋਲ ਹੈ ਪਿੱਪਲ ਤੇ ਪਿੰਡ।
ਪਾਤੜਾਂ ਕੋਲ।
ਹਾਂ।
ਠੀਕ ਹੈ ਜੀ। ਤੇ ਇਹ ਜਿਹੜਾ ਆਪਣਾ ਜੋੜਾ, ਇਹ ਹੈਗਾ ਫਿਰੋਜ਼ਪੁਰ ਜ਼ਿਲ੍ਹੇ ਚ।
ਦੂਜੇ ਪਾਸੇ ਧਮਤਾਨ ਸਾਹਿਬ। ਪਿੰਡ ਦੁਲਚੀ ਕੇ।
ਦੁਲਚੀ ਕੇ।
ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ।
ਤੇ ਉਹ ਦੇਖੋ ਕਿੰਨੇ ਅਸੀਂ ਚੌਥੀ ਪੀੜ੍ਹੀ ਤੇ ਹਾਂ, ਸੇਵਾ ਕਰੀ ਜਾਂਦੇ, ਸੰਗਤ ਬਚੀ ਜਾਂਦੀ।
ਵਧੀਆ ਜੀ।
ਕੋਈ ਮਤਲਬ ਲਾਲਚ ਨਹੀਂ ਸਾਨੂੰ, ਕਮਰਾ ਵੀ ਫ੍ਰੀ, ਮੰਜਾ ਬਿਸਤਰਾ ਜੋ ਵੀ ਪ੍ਰਸ਼ਾਦਾ ਪਾਣੀ, ਕੋਈ ਮਤਲਬ ਕਿਸੇ ਤੋਂ ਖਰਚਾ ਨਹੀਂ।
ਗੁਰਦੁਆਰਾ ਸਾਹਿਬ ਦਾ ਨਾਮ ਕੀ ਜੀ?
ਗੁਰਦੁਆਰਾ ਸਾਹਿਬ ਪਾਂਹ ਸਾਹਿਬ।
ਪਾਨ ਸਾਹਿਬ।
ਪਾਹਣ ਸਾਹਿਬ, ਸੱਚੀ ਮੰਜੀ। ਪਿੰਡ ਦੁਲਚੀ ਕੇ।
ਠੀਕ ਹੈ ਜੀ, ਇੱਧਰ ਦੀ ਦਿਖਾ ਦਿਓ, ਇੱਧਰ ਦੀ ਆ।
ਹਾਂ, ਕਾਪੀ ਲੈ ਲੈਣਾ।
ਜੋੜਾ ਸਾਹਿਬ ਦਿਖਾ ਦੀ ਸੱਚੇ ਪਾਤਸ਼ਾਹ।
ਆਓ ਤੋਂ ਥੋੜਾ।
ਇਹ ਸ਼੍ਰੀ ਗੁਰੂ ਅਮਰਦਾਸ ਜੀ ਦਾ ਜੋੜਾ ਸਾਹਿਬ ਆ।
ਹਾਂਜੀ, ਤੀਜੇ ਪਾਤਸ਼ਾਹ ਗੁਰੂ ਅਮਰਦਾਸ।
ਦੇਖੋ।
ਵਾਹਿਗੁਰੂ। ਠੀਕ ਹੈ ਜੀ।
ਬਿਰਧ ਹੋ ਗਿਆ ਸੀ, ਭਾਈ ਚਾਂਦੀ ਦਾ ਖੋਲ ਨਾ ਹੋਵੇ।
ਠੀਕ ਹੈ ਜੀ, ਇਹ ਚਾਂਦੀ ਦਾ ਜੋੜਾ ਜੀ?
ਨਹੀਂ, ਜੋੜਾ ਧੌੜੀ ਦਾ ਹੀ ਹੈ।
ਠੀਕ ਹੈ ਜੀ।
ਕੁਰਮ ਦਾ।
ਕਰਮ ਦਾ।
ਚਮੜੇ ਦਾ ਹੀ ਹੈ।
ਠੀਕ ਹੈ ਜੀ।
ਉਹ ਬਿਰਧ ਹੋ ਗਿਆ ਸੀ ਤੇ ਉੱਪਰ ਰੱਲਾ ਕੇ ਫਿਰ ਉੱਪਰ ਚਾਂਦੀ ਚੜਾ
ਹਾਂ, ਹੈ ਚਮੜੇ ਦਾ ਉੱਪਰ ਲੱਗਿਆ ਹੈਗਾ।
ਹਾਂ, ਉੱਪਰ ਇਹ ਲਾ ਕੇ ਕਵਰ ਕੀਤਾ।
ਕਵਰ ਕੀਤਾ ਜੀ। ਠੀਕ ਹੈ।